ਅੱਜ ਆਪਾਂ ਪਹੁੰਚੇ ਹਾਂ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਬੋਲੇਵਾਲ, ਜਿੱਥੋਂ ਦੇ ਚਾਚਾ ਬਲਜੀਤ ਸਿੰਘ ਉਰਫ ਚਾਚਾ ਬਘੇਲ ਸਿੰਘ ਨਾਮ ਤੋਂ ਜੋ ਸੋਸ਼ਲ ਮੀਡੀਆ ਦੇ ਵਿੱਚ ਬਹੁਤ ਹੀ ਚਰਚਾ ਦੇ ਵਿੱਚ ਰਹਿੰਦੇ ਆ, ਤੇ ਉਹਨਾਂ ਦੇ ਪਿੰਡ ਆਪਾਂ ਪਹੁੰਚੇ ਹਾਂ। ਤੇ ਅੱਜ ਇੱਥੇ ਕੈਂਪ ਵੀ ਲੱਗਾ ਹੋਇਆ ਸੀ ਅੱਖਾਂ ਦਾ, ਜੋ ਐਨ ਆਰ ਆਈ ਵੀਰਾਂ ਦੇ ਸੰਯੋਗ ਨਾਲ, ਚਾਚਾ ਬਘੇਲ ਸਿੰਘ ਉਹਨਾਂ ਦੇ ਸੰਯੋਗ ਨਾਲ ਇੱਥੇ ਚੱਲਦਾ ਵਾ। ਲੰਗਰ ਪਾਣੀ ਦਾ ਪ੍ਰਬੰਧ ਵੀ ਕੀਤਾ ਜਾਂਦਾ ਵਾ। ਤੇ ਅੱਜ ਆਪਾਂ ਜਾਣਾਂਗੇ ਜੀ ਪਿੰਡ ਦੇ ਨਾਗਰਿਕਾਂ ਦੇ ਕੋਲੋਂ, ਪੰਚਾਂ ਦੇ, ਪੰਚਾਇਤ ਮੈਂਬਰਾਂ ਦੇ ਕੋਲੋਂ, ਸਰਪੰਚ ਸਾਹਿਬ ਕੋਲੋਂ ਵੀ ਪਿੰਡ ਦੇ ਲੋਕਾਂ ਕੋਲੋਂ ਪੁੱਛਾਂਗੇ ਵੀ ਉਹਨਾਂ ਦਾ ਕਿਰਦਾਰ ਕਿੱਦਾਂ ਦਾ, ਕਿੱਦਾਂ ਦੇ ਉਹ ਇਨਸਾਨ ਸੀ ਬਲਜੀਤ ਸਿੰਘ ਉਰਫ ਚਾਚਾ ਬਘੇਲ ਸਿੰਘ ਜੀ।
ਆਹ ਕੈਂਪ ਲੱਗਾ ਵਾ ਜੀ ਬੋਲੇਵਾਲ 'ਚ, ਜੋ ਇੱਥੇ ਦੇ ਲੋਕਾਂ ਦਾ ਦੱਸਣਾ ਵਾ ਵੀ ਇਹ ਚਾਚਾ ਬਘੇਲ ਸਿੰਘ ਵੱਲੋਂ ਲਵਾਇਆ ਜਾਂਦਾ।
ਚੌਂਕ ਲਾਈਵ ਪੇਜ ਜੋ ਬਰੈਕਟ ਦੇ ਵਿੱਚ ਸੁਖਰਾਜ ਸਿੰਘ ਲਿਖਿਆ, ਉਹਨੂੰ ਫੋਲੋ ਜ਼ਰੂਰ ਕਰੋ, ਸ਼ੇਅਰ ਜ਼ਰੂਰ ਕਰੋ, ਤੁਹਾਡਾ ਆਪਣਾ ਪੇਜ ਹੈ ਜੀ।
ਇੱਧਰ ਲੰਗਰ ਪਾਣੀ ਦਾ ਪ੍ਰਬੰਧ ਕੀਤਾ ਵਾ ਜੀ, ਵੇਖ ਸਕਦੇ ਤੁਸੀਂ, ਸੇਵਾ ਚੱਲਦੀ ਆ। ਤੇ ਚਾਚਾ ਬਘੇਲ ਸਿੰਘ ਜਿੱਥੇ ਕੰਮ ਕਰਦਾ ਰਿਹਾ ਵਾ, ਇਹ ਆਪਣੇ ਕਬਾੜ ਦੀ ਦੁਕਾਨ ਆ, ਇੱਥੇ ਇਹਨਾਂ ਦੇ ਕੰਮ ਕੁੰਮ ਸਿੱਖਿਆ। ਹਾਂਜੀ ਅੰਕਲ ਜੀ, ਇਹ ਤੁਹਾਡੇ ਕੋਲ ਸੁਣਿਆ ਵੀ ਚਾਚਾ ਬਘੇਲ ਸਿੰਘ ਇੱਥੇ ਰਿਹਾ ਵਾ, ਤੇ ਉਹ ਕਿੱਦਾਂ ਦਾ ਇਨਸਾਨ ਆ ਤੇ ਕੀ ਗੱਲ, ਕੀ ਵਿਚਾਰ ਆ ਤੁਹਾਡੇ ਉਹਨਾਂ ਦੇ ਬਾਰੇ?
ਵਾਹਿ ਵਾਹਿ ਖਾਲਸਾ, ਵਾਹਿ ਫਤਿਹ ਜੀ। ਅਹ ਵੀਰ ਜੀ, ਬੇਨਤੀ ਇਹ ਆ ਵੀ ਪਹਿਲਾਂ ਮੈਂ ਇਹ ਵੀਰ ਜੀ ਕੰਮ ਕਰਦੇ ਰਹੇ ਆ ਘੁਮਾਣ, ਇਹਨਾਂ ਦੀ ਵਰਕਸ਼ਾਪ ਸੀ ਕਾਰਾਂ ਗੱਡੀਆਂ ਬਣਾਉਣ ਦੀ। ਉਸ ਤੋਂ ਬਾਅਦ ਫਿਰ ਮਹਿਤੇ ਚੌਂਕ ਪਾਈ, ਉੱਥੇ ਵੀ ਨਹੀਂ ਉਹਨਾਂ ਦੇ ਕੰਮਕਾਰ ਚੱਲਿਆ। ਫਿਰ ਉਹ ਭਰਾ ਮੇਰਾ ਫ੍ਰੀ ਰਹਿੰਦਾ ਸੀ ਜਾਂ ਇੱਦਾਂ ਕਦੇ ਜੋਗੀ ਪੀਰ ਉੱਥੇ ਸੇਵਾ ਕਰਨੀ, ਤੇ ਬਹੁਤ ਵਧੀਆ ਇਨਸਾਨ ਹੋਇਆ, ਇਹੋ ਜਿਹੀ ਗੱਲ ਨਹੀਂ ਹੈਗੀ। ਤੇ ਉਸ ਤੋਂ ਬਾਅਦ ਆ ਵੀ ਜਦੋਂ ਫ੍ਰੀ ਹੋਣਾ ਇੱਥੇ ਸਾਡੇ ਕੋਲ ਆ ਜਾਣਾ, ਕੋਈ ਗੱਡੀਆਂ ਦਾ ਕੰਮ ਕੁਮ ਸਿੱਖਦੇ ਰਹਿਣਾ, ਕਿਸੇ ਦਾ ਕੋਈ ਗੇਅਰ ਬਦਲਤਾ, ਕਿਸੇ ਦਾ ਇੰਜਣ ਬਦਲਤਾ ਗੱਡੀ ਦਾ, ਇੱਦਾਂ ਲੱਗੇ ਰਹਿੰਦੇ ਸੀ।
ਮਤਲਬ ਕਿ ਪਿੰਡ ਦੇ ਵਿੱਚ ਉਹ ਕਿੱਦਾਂ ਦਾ ਪਰਿਵਾਰ ਆ, ਕੀ ਹਿਸਾਬ?
ਨਹੀਂ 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 ਭਾਜੀ ਨਹੀਂ, ਸਾਡੇ ਵਾਸਤੇ ਤਾਂ ਰਾਜਾ ਵਾ, ਹੀਰਾ ਵਾ। ਮੈਂ ਕਹੀਏ ਅਸੀਂ ਐਵੇਂ ਮਾੜਾ ਜਦੋਂ ਦਾ ਕੋਈ ਸੁਣਿਆ ਹੀ ਨਹੀਂ, ਕਦੇ ਵੇਖਿਆ ਨਹੀਂ, ਤੇ ਅਸੀਂ ਕਿੱਦਾਂ ਕਹਿ ਦਈਏ ਮਾੜਾ? ਸਾਡੇ ਵਾਸਤੇ ਤਾਂ ਹੀਰਾ ਵਾ ਭਾਈ। ਐਵੇਂ ਆਪਾਂ ਗਲਤ ਕਿਉਂ ਕਿਸੇ ਤੇ ਟਿੱਪਣੀ ਕਰੀਏ, ਫਾਇਦਾ ਨਹੀਂ।
ਤੇ ਤੁਸੀਂ ਵੀ ਅੰਕਲ ਜੀ ਆਪਣੇ ਇਸੇ ਪਿੰਡ ਤੋਂ, ਬੋਲੇਵਾਲ ਤੋਂ?
ਹਾਂਜੀ ਹਾਂਜੀ, ਮੰਗਲ ਸਿੰਘ।
ਕੀ ਨਾਂ ਜੀ ਆਪਣਾ? ਅੱਛਾ ਜੀ, ਤੇ ਜਾਣਦੇ ਹੋਵੋਗੇ, ਤੇ ਉਹਨਾਂ ਬਾਰੇ ਕੀ ਵਿਚਾਰ ਆ ਤੁਹਾਡਾ, ਕਿੱਦਾਂ ਦੇ ਉਹ ਇਨਸਾਨ ਸੀ?
ਫਿਰ ਉਹਨੇ ਇੱਥੋਂ ਜਿੰਦੇ ਜਾਂਦੇ ਆ ਅਮਰੀਕਾ ਮੁੰਡੇ, ਅਮਰੀਕਾ ਗਿਆ, ਉਹਦੇ ਡੈਡੀ ਨੇ ਅੱਧਾ ਕਿੱਲਾ ਬੈ ਕਰਕੇ ਤੇ ਪੈਸੇ ਭਰੇ ਆ, ਪੈ ਕਰਕੇ ਪੈਲੀ ਫਿਰ ਜ਼ਮੀਨ ਕਰਕੇ ਖਰਚਾ ਸਾਰਾ ਪੈਸਾ ਪੂਸਾ ਲਾ ਕੇ ਫਿਰ ਅਮਰੀਕਾ ਗਿਆ। ਹੁਣ ਉਹ ਲੋਕਾਂ ਦੇ ਇੱਥੇ ਸਾਡੇ ਪਿੰਡ ਵੀ ਉਹਨੇ ਇੱਕ ਦੋ ਘਰਾਂ ਦੇ, ਕਈਆਂ ਘਰਾਂ ਦੇ ਕਮਰੇ ਬਣਾਏ ਆ, ਪੈਸੇ ਲਾਉਂਦਾ ਵਾ, ਪੈਸੇ ਘੱਲਦਾ, ਸੇਵਾ ਕਰਦਾ ਵਾ। ਹੋਰ ਵੀ ਸੁਖਮਨੀ ਸੁਸਾਇਟੀ ਨੂੰ ਵੀ ਕਦੇ ਲੋੜ ਪਵੇ ਦਸ ਹਜ਼ਾਰ ਦੀ, ਪੰਦਰਾਂ ਹਜ਼ਾਰ ਦੀ, ਉਹ ਘੱਲ ਦਿੰਦਾ ਵਾ, ਮੰਗਾ ਵੀ ਸੇਵਾ ਕਰਦਾ, ਇਹੋ ਜਿਹੀ ਸੇਵਾ ਹੀ ਕਰਦਾ ਹੁਣ ਤਾਂ ਇਸ ਵੇਲੇ। ਕੋਈ ਉਹਦੀ ਇੱਥੇ ਪਹਿਲਾਂ ਵੀ ਉਹਨੇ ਕੋਈ ਗਲਤੀ ਨਹੀਂ ਇੱਥੇ ਸੁਣੀ ਉਹਦੀ ਕੋਈ ਕੋਈ ਇੱਥੇ ਕੋਈ ਚੋਰੀ ਨਹੀਂ ਕੀਤੀ ਉਹਨੇ ਇੱਥੇ ਕਿਸੇ ਦੀ, ਕਿਸੇ ਦੀ ਕੋਈ ਹੋਰ ਕੋਈ ਇਹੋ ਜਿਹਾ ਕਰੈਕਟਰ ਬੰਦਾ ਵੀ ਨਹੀਂ, ਉਹ ਬਹੁਤ ਸਾਫ਼ ਹੀ ਨੀਤ ਉਹਦਾ, ਬੜਾ ਪ੍ਰੇਮ ਕਰ।
ਨਹੀਂ, ਬਾਹਰ ਜਾ ਕੇ ਸਾਨੂੰ ਪਤਾ ਨਹੀਂ, ਸਾਡੇ ਪਿੰਡ ਤਾਂ ਬਹੁਤ ਚੰਗਾ ਰਿਹਾ, ਕੋਈ ਗਲਤ ਟਿੱਪਣੀ ਨਹੀਂ। ਬਹੁਤ ਵਧੀਆ ਇਨਸਾਨ, ਚੰਗਾ ਹੀ ਸੇਵਾ ਕਰਦਾ, ਸੇਵਾ ਭਾਵਨਾ ਉਹਦੇ ਪਿਆਰ 'ਚ ਹੈਗੀ ਆ। ਉਹਦਾ ਡੈਡੀ ਬਹੁਤ ਸੇਵਾ ਕਰਦਾ ਵਾ ਗਰੀਬ ਘਰਾਂ ਦੇ ਵਿੱਚ ਜਾ ਕੇ, ਜਿੱਦਾਂ ਕੋਈ ਲੈਟਰਨ ਬਣਨ ਵਾਲੀ, ਕਿਸੇ ਦਾ ਬਾਥਰੂਮ ਬਣਨ ਵਾਲਾ ਵਾ, ਜਾਂ ਕੋਈ ਕਮਜ਼ੋਰ ਕਿਸੇ ਤਰੀਕ ਵੱਲੋਂ ਕੋਈ ਦੁੱਖ ਬਿਮਾਰੀ ਆ ਕਿਸੇ ਦੇ ਘਰ, ਕੋਈ ਵਿਚਾਰਾ ਬਹੁਤ ਹੈਲਪ ਕਰਦਾ ਵਾ। ਰੋਡ ਵਿੱਚ ਭ- ਭਾਜੀ ਡਰਾਈਵਰ ਰਹੇ ਆ ਚਾਚਾ ਜੀ, ਸਾਡੇ ਦੇ ਅੱਖਾਂ 'ਚ ਸਹੀ ਰਿਹਾ ਬੱਚਾ। ਮੈਂ ਮੈਂ ਵੀ ਉਹਨਾਂ ਦੇ ਘਰ ਦੋ ਤਿੰਨ ਸਾਲ ਕੰਮ ਕੀਤਾ ਵਾ, ਇਹੋ ਜਿਹੀ ਕਹੀਏ ਨਹੀਂ, ਕਿਉਂਕਿ ਸਾਡਾ ਵੀ ਇੱਦਾਂ ਦਾ ਹਿਸਾਬ ਕਿਤਾਬ ਸੀ, ਅਸੀਂ ਇਕੱਠੇ ਰਹੇ ਆ ਪਰਿਵਾਰ 'ਚ। ਨਿੱਕਾ ਹੁੰਦਾ ਉਹਦਾ ਜੂੜਾ ਹੁੰਦਾ ਸੀ ਸਿਰ 'ਤੇ, ਸਿੱਖ ਪਰਿਵਾਰ ਵਾ, ਇਹੋ ਜਿਹੀ ਗੱਲ ਨਹੀਂ।
ਕੋਈ ਇੱਥੇ ਪਹਿਲਾਂ ਏਦਾਂ ਕੋਈ ਕੰਮ ਕੁੰਮ ਵੀ ਕਰਦੇ ਰਹੇ ਆ ਜਾਂ ਨਾਲ ਨਾਲ ਜਦੋਂ ਇੱਥੇ?
ਨਹੀਂ, ਇਹੋ ਭਾਜੀ ਜਿੱਦਾਂ ਵੀ ਹੁਣ ਕਿਸੇ ਦਾ ਕੋਈ ਗੱਡੀ ਦਾ ਗੇਅਰ ਖਰਾਬ ਹੋਇਆ ਵਾ ਤੇ ਇਹਨੂੰ ਅਸੀਂ ਸੱਦ ਲੈਣਾ, ਬਲਜੀਤ ਸਿੰਘ ਤੂੰ ਕਾਰੀਗਰ ਵਾਂ ਤੇ ਆ ਕੋਈ ਗੱਡੀ ਦਾ ਗੇਅਰ ਤੂੰ ਗੱਲ ਕਰ ਲੈ ਉਹਦੇ ਨਾਲ, ਉਹਦੇ ਨਾਲ ਦੋ ਤਿੰਨ ਹਜ਼ਾਰ ਜਾਂ ਚਾਰ ਕਰ ਲੈਣਾ ਤੇ ਇੱਥੇ ਸਮਾਨ ਸਮੂਨ ਅਦਲੀ ਬਦਲੀ ਕਰ ਦੇਣਾ। ਕੁਆੜ ਵਾਲਾ ਕੰਮ ਨਹੀਂ ਉਹਨੇ ਐਵੇਂ ਕਹੀਏ ਵੀ ਕੀਤਾ ਜੀ, ਉਹ ਕੁਆੜੀਆ ਬਣਿਆ, ਉਹ ਬਣਿਆ ਸੀ।
ਆਹ ਇਹ ਮਿਹਨਤ ਕਰਦਾ ਰਿਹਾ, ਮਿਹਨਤ।
ਮਿਹਨਤ ਕਰਦਾ ਰਿਹਾ, ਗੇਅਰ ਗੂਰ ਬਦਲ ਦੇਣਾ ਕਿਸੇ ਦਾ। ਹੁਣ ਆਈ ਕੈਂਪ ਲੱਗਾ ਵਾ ਅੱਖਾਂ ਦਾ, ਸਰਦਾਰ ਰੇਸ਼ਮ ਸਿੰਘ ਯੂ ਐਸ ਏ, ਉਹਨਾਂ ਦਾ ਯੋਗਦਾਨ ਆ, ਉਹਨਾਂ ਨੇ ਭਾਜੀ ਗੁਰਦੁਆਰਾ ਬਣਾ ਕੇ ਦਿੱਤਾ ਵਾ।
ਉਹਨਾਂ ਦਾ ਯੋਗਦਾਨ ਬੜਾ।
ਇਹਦੇ ਚਾਚਾ ਬਘੇਲ ਸਿੰਘ ਦਾ ਵੀ ਹੈਗਾ ਯੋਗਦਾਨ ਇੱਥੇ ਕਰ ਲਾਉਂਦੇ ਆ ਸਾਰੇ?
ਭਾਜੀ ਵੇਖੋ, ਰਲ ਮਿਲ ਕੇ ਚੱਲਦਾ ਵਾ, ਇਕੱਲੇ ਬੰਦੇ ਦਾ ਨਹੀਂ ਨਹੀਂ ਹੈਗਾ।
ਤਾਂ ਕਈ ਲੋਕ ਵਿਰੋਧ ਕਰਦੇ ਆ, ਕੋਈ ਏਦਾਂ ਦੀ ਗੱਲਬਾਤ ਨਹੀਂ ਨਹੀਂ ਵਾਲੇ ਚੰਗੇ ਨਹੀਂ, ਇੱਧਰ ਦੀ ਆਪਾਂ ਗੱਲ ਕਰੀਏ।
ਜੀ ਹੁਣ ਬਾਹਰ ਦਾ ਨਹੀਂ ਸਾਨੂੰ ਪਤਾ, ਹੁਣ ਬਾਹਰ ਇਹ ਤੇ ਸਹੀ
ਜੇ ਬੰਦਾ ਕੋਈ ਵੀ ਕਾਰੋਬਾਰ ਕਰਦਾ ਵਾ, ਵਿਰੋਧ ਵਾਲੇ ਤਾਂ ਹੁੰਦੇ ਹੀ ਆ ਵਿੱਚ, ਤੇ ਕੋਈ ਨੇ ਆ ਵਿਰੋਧ ਕਰਦੇ ਆ, ਪਰ ਉਹ ਪਿੰਡ ਦੇ ਵਿੱਚ ਉਹਨੇ ਨਹੀਂ ਮਾੜਾ ਕੀਤਾ ਕੋਈ ਕਿਸੇ ਦਾ ਕੰਮ, ਕੋਈ ਮਾੜਾ ਨਹੀਂ ਕੀਤਾ।
ਲੋਕਾਂ ਨੇ ਭਾਜੀ ਜਿਹੜੇ ਗੁਰੂਆਂ ਨੇ ਵੀ ਬਖਸ਼ਿਆ।
ਉਹਨਾਂ ਜਿਆਦੀ ਉਹ ਸੇਵਾ ਭਾਵਨਾ 'ਚ ਰਹਿੰਦਾ ਵਾ ਵੀ ਹੁਣ ਤੇ ਇਸ ਵੇਲੇ ਕਮਾਈ ਕਰਨ ਡਿਆ ਆਪਣੀ ਸੇਵਾ ਭਾਵਨਾ 'ਚ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਪਰਮਜੀਤ ਸਿੰਘ, ਪਿੰਡ ਬੋਲੇਵਾਲ। ਬੇਨਤੀ ਹੈ ਕਿ ਜੋ ਚਾਚਾ ਬਲਜੇ ਬਘੇਲ ਸਿੰਘ ਦੇ ਨਾਮ ਨਾਲ ਜਾਣਿਆ ਜਾਂਦਾ ਹੈ, ਸਾਡਾ ਤੇ ਉਹ ਬੱਚਿਆਂ ਵਰਗਾ ਹੀ ਆ, ਬਲਜੀਤ ਸਿੰਘ ਹੀ ਆ, ਅਸੀਂ ਤੇ ਬਲਜੀਤ ਹੀ ਕਹਿੰਦੇ ਉਹਨੂੰ। ਪਿੰਡ ਵਿੱਚ ਉਹ ਰਹਿੰਦਾ ਰਿਹਾ ਤੇ ਪਿੰਡ ਵਿੱਚ ਵੀ ਉਹਦੇ ਖਿਲਾਫ ਕੋਈ ਇਹੋ ਜਿਹੀ ਗੱਲਬਾਤ ਨਹੀਂ ਨਾ ਹੋਈ ਆ, ਨਾ ਕੋਈ ਪਰਚਾ ਰਿਪੋਰਟ ਹੋਈ ਆ। ਤੇ ਬਾਕੀ ਆਪਣੀ ਮਿਹਨਤ ਕਰਦਾ ਸੀ। ਪਹਿਲੇ ਉਹਨਾਂ ਉਹਦੇ ਡੈਡੀ ਹੋਣਾ ਨੇ ਪਹਿਲਾਂ ਉਹਨੂੰ ਚੌਂਕ ਦੇ ਵਿੱਚ ਕੱਪੜੇ ਦੀ ਦੁਕਾਨ ਪਾ ਕੇ ਦਿੱਤੀ ਸੀ ਤੇ ਨਹੀਂ ਚੱਲੀ। ਮੁੜ ਕੇ ਉਹਨੇ ਘੁਮਾਣ ਦੇ ਵਿੱਚ ਵਰਕਸ਼ਾਪ ਖੋਲ੍ਹੀ ਤੇ ਵਰਕ ਘੁਮਾਣ ਤੋਂ ਬਾਅਦ ਬਦਲੀ ਕਰਕੇ ਉਹ ਇੱਥੇ ਲੈ ਆ ਆਪਣੇ ਮਹਿਤਾ ਚੌਂਕ। ਮਹਿਤਾ ਚੌਂਕ ਵੀ ਚੱਲ ਅਹ ਚੱਲੀ, ਫਿਰ ਥੋੜ੍ਹਾ ਚਿਰ ਕੰਮ ਕਰਨ ਦੇ ਬਾਵਜੂਦ ਬਾਅਦ ਉਹ ਵਿਆਹ ਉਹਦਾ ਹੋ ਗਿਆ, ਬੜਾ ਵਧੀਆ ਰਿਹਾ। ਉਹਦੇ ਬੱਚੇ ਆ ਇੱਥੇ, ਬਹੁਤ ਵਧੀਆ ਨਾਈਸ ਵਾ ਉਹਦੀ ਮਿਸਿਜ ਵੀ। ਤੇ ਬਾਅਦ ਵਿੱਚ ਉਹ ਮਤਲਬ ਮੁੜ ਕੇ ਉਹ ਆਪਣੇ ਇੱਥੇ ਪਿੰਡ ਵੀ ਕੰਮ ਗੱਡੀਆਂ ਗੁੱਡੀਆਂ ਦਾ ਕੰਮ ਜਾਣਦਾ ਸੀ। ਜਦੋਂ ਵਰਕਸ਼ਾਪ ਛੱਡ ਜੇ ਕਿਸੇ ਬੰਦੇ ਨੇ ਕੰਮ ਕਰਾਉਣਾ ਤੇ ਉਹਨੇ ਮਿਹਨਤ ਲੈ ਲੈਣੀ, ਫਿਟਿੰਗ ਕਰ ਦੇਣੀ। ਤੇ ਕਬਾੜ ਦੀਆਂ ਦੁਕਾਨਾਂ ਬਹੁਤ ਵੱਡੀਆਂ ਨਾ, ਕਬਾੜੀਆਂ ਕੋਲ ਸਮਾਨ ਲੈਣਾ ਤੇ ਉਹ ਨਵਾਂ ਸਮਾਨ ਬਦਲੀ ਦੇਣਾ, ਪੁਰਾਣਾ ਕਬਾੜੀਆਂ ਨੂੰ ਵਾਪਸ ਦੇ ਦੇਣਾ। ਜਿਹੜੇ ਡੈਡੀ ਆ ਉਹ ਅਹ, ਪਹਿਲਾਂ ਫੌਜ ਦੀ ਨੌਕਰੀ ਕੀਤੀ ਹੈ, ਉੱਥੋਂ ਰਿਟਾਇਰ ਹੋ ਗਏ, ਮੁੜ ਕੇ ਪੰਜਾਬ ਰੋਡਵੇਜ਼ ਦੇ ਵਿੱਚ ਨੌਕਰੀ ਕੀਤੀ ਹੈ। ਦੋਵੇਂ ਨੌਕਰੀਆਂ ਬੜੀ ਸ਼ਾਨੋ ਸ਼ੌਕਤ ਨਾਲ ਹੰਢਾਈਆਂ ਤੇ ਬਹੁਤ ਵਧੀਆ ਇਨਸਾਨ ਹੈ ਸਰਦਾਰ ਕਿਰਪਾਲ ਸਿੰਘ ਜੀ, ਸਾਡੇ ਚਾਚਾ ਜੀ, ਇਹ, ਅਹ, ਸਮਾਜ ਸੇਵੀ ਹੈ। ਤੇ ਉਹ ਚਾਚੀ ਜੀ ਵੀ ਸਾਡੀ ਜਿਹੜੀ ਉਹ ਵੀ ਬਹੁਤ ਚੰਗੇ ਆ, ਸੁਖਮਨੀ ਸੁਸਾਇਟੀ ਨਾਲ ਅਟੈਚ ਆ। ਉਹ ਸੁਖਮਨੀ ਸੁਸਾਇਟੀ ਜਿੱਥੇ ਵੀ ਬਾਣੀ ਪੜ੍ਹਨ ਜਾਂਦੀ ਆ, ਗੁਰਦੁਆਰਾ ਸਾਹਿਬ ਹੋਵੇ, ਕਿਤੇ ਕੋਈ ਉਹਨਾਂ ਦਾ ਪ੍ਰੋਗਰਾਮ ਹੋਵੇ, ਉਹ ਉਹਨਾਂ ਦੇ ਨਾਲ ਜਾਂਦੇ ਆ। ਚਾਚਾ ਕਿਰਪਾਲ ਸਿੰਘ ਵੀ ਜਦੋਂ ਫ੍ਰੀ ਹੋਣ ਉਦੋਂ ਉਹਨਾਂ ਦੀ ਅਗਵਾਈ ਕਰਦੇ ਆ ਤੇ ਵਧੀਆ ਸਮਾਜ ਸੇਵੀ ਬੰਦੇ ਆ। ਤੇ ਉਹਨਾਂ ਨੇ ਆਪਣੇ ਬੇਟੇ ਨੂੰ ਇੱਥੋਂ ਜਦੋਂ ਕੰਮਕਾਰ ਨਹੀਂ ਕੋਈ ਚੱਲਦਾ ਤੇ ਉਹਨਾਂ ਨੇ ਮੁੜ ਕੇ ਇੱਥੋਂ ਅ, ਕੁਝ ਪੈਸੇ ਕੋਲੋਂ ਲਾ ਕੇ, ਕੋਈ ਥੋੜ੍ਹੀ ਜਿਹੀ ਜਾਇਦਾਦ ਆਪਣੀ ਦੇ ਕੇ ਤੇ ਉਹਨੂੰ ਬਾਹਰ ਭੇਜਿਆ ਅਮਰੀਕਾ। ਅਮਰੀਕਾ ਉਹ ਸੈਟਲ ਆ ਤੇ ਉਹਨੂੰ ਕੋਈ ਮੈਸੇਜ ਪਿੰਡ ਦਾ ਚਲੇ ਜਾਵੇ ਤੇ ਉਹ ਬਗੈਰ ਪੁੱਛੇ ਤੋਂ ਵੀ ਪਿੰਡ ਦੇ ਵਿੱਚ ਸਮਾਜ ਸੇਵੀ ਤੌਰ ਤੇ ਮਦਦ ਕਰਨ ਨੂੰ ਤਿਆਰ ਹੈ। ਇੱਥੇ ਸਾਡੇ ਪਿੰਡ ਅ, ਹਰ ਸਾਲ ਸੁਖਮਨੀ ਸਾਹਿਬ ਦੇ ਅਖੰਡ ਜਾਪ ਹੁੰਦੇ ਹਨ ਚਾਲੀ ਦਿਨ, ਉਦੋਂ ਬਾਅਦ ਅੰਮ੍ਰਿਤ ਸੰਚਾਰ ਹੁੰਦਾ, ਕੀਰਤਨ ਦਰਬਾਰ ਹੁੰਦਾ, ਫਿਰ ਗਰੀਬ ਲੜਕੀਆਂ ਦੀਆਂ ਸ਼ਾਦੀਆਂ ਵੀ ਹੁੰਦੀਆਂ ਨੇ, ਦੀਆਂ ਸ਼ਾਦੀਆਂ ਵੀ ਹੁੰਦੀਆਂ ਨੇ, ਉਹਨਾਂ ਦੇ ਵਿੱਚ ਵੀ ਉਹ ਯੋਗਦਾਨ ਪਾਉਂਦਾ। ਸਮਾਜ ਸੇਵੀ ਦੇ ਤੌਰ ਤੇ ਬਹੁਤ ਵਧੀਆ ਜਾਣਿਆ ਜਾਂਦਾ ਤੇ ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਬਾਕੀ ਉਹ ਅ, ਉਹਨਾਂ ਦਾ ਪਰਿਵਾਰ ਸਿੱਖੀ ਨੂੰ ਸਮਰਪਿਤ ਆ। ਸਿੱਖ ਕੌਮ ਦੀ ਕੋਈ ਗੱਲ ਆਉਂਦੀ ਆ ਜਾਂ ਸਿੱਖੀ ਦੀ ਕੋਈ ਗੱਲ ਚੱਲਦੀ ਆ ਤੇ ਫਿਰ ਉਹ ਡਟ ਕੇ ਸਾਰਾ ਪਰਿਵਾਰ ਹੀ ਪਹਿਰਾ ਦਿੰਦੇ ਆ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਵੀ ਕਿਸੇ ਬੰਦੇ ਦੇ ਵੀ ਪਿਛਾਂਹ ਹਟਣ ਵਾਲੀ ਕੋਈ ਗੱਲ ਨਹੀਂ। ਉਹਨਾਂ ਦਾ
ਜਿੱਦਾਂ ਜੀ ਆਪਣੇ ਤੁਸੀਂ ਵੇਖਿਆ ਹੋਊਗਾ ਵੀ ਤੁਸੀਂ ਤੇ ਛੋਟੇ ਹੁੰਦਿਆਂ ਤੇ ਉਹਨਾਂ ਨੂੰ ਵੇਖਦੇ ਆ ਰਹੇ ਆ, ਤੇ ਸ਼ੁਰੂ ਤੋਂ ਹੀ ਉਹਨਾਂ ਦੀ ਪੰਥਕ ਸੋਚ ਹੀ, ਜਿੱਦਾਂ ਵੀ ਛੋਟੇ ਹੁੰਦਿਆਂ ਤੋਂ ਹੀ ਤੁਸੀਂ ਵੇਖਦੇ ਆ ਰਹੇ ਆ ਪਰਿਵਾਰ ਦੀ ਵੀ ਜਿੱਦਾਂ ਸਿੱਖੀ ਸਿਧਾਂਤਾਂ ਦੇ ਨਾਲ ਜੁੜੇ ਸੀ ਉਹ?
ਉਹਨਾਂ ਨੂੰ ਅਹ, ਨਿਹੰਗਾਂ ਦਾ ਪਰਿਵਾਰ ਕਹਿ ਕੇ ਵੀ ਪਿੰਡ ਵਿੱਚ ਪਿਛਲੇ ਤੌਰ ਤੇ ਪਛਾਣਿਆ ਪਛ- ਅਹ ਪਛਾਣਿਆ ਜਾਂਦਾ ਵੀ ਨਿਹੰਗਾਂ ਦੇ ਪਰਿਵਾਰ ਚੋਂ ਆ, ਤੇ ਸੱਚੀ ਗੱਲ ਕਹਿਣ ਦੇ ਉਹ ਉਹ ਆਦੀ ਆ ਤੇ ਮੂੰਹ ਤੇ ਗੱਲ ਕਹਿਣ ਦੇ ਵੀ ਉਹ ਆਦੀ ਆ ਪਰਿਵਾਰ ਸਾਰਾ। ਕੰਪੀਟੀਸ਼ਨ ਪਿੰਡ ਦੇ ਵਿੱਚ ਤੇ ਬਹੁਤ ਵਧੀਆ ਰਿਹਾ। ਉਹਦੇ ਵੱਲੋਂ ਬੱਚੇ ਨਿੱਕੀਆਂ ਮੋਟੀਆਂ ਗੱਲਾਂ ਸਕੂਲ ਲਾਈਫ ਦੇ ਵਿੱਚ ਕੋਈ ਨਾ ਕੋਈ ਇੱਧਰ ਉੱਧਰ ਨਿਆਣਿਆਂ ਨਾਲ ਹੋ ਹਾ ਜਾਂਦੀਆਂ, ਉਹ ਇਹੋ ਜਿਹੀ ਵੀ ਕੋਈ ਗੱਲ ਨਹੀਂ, ਐਡੀ ਕੋਈ ਵੱਡੀ ਮੇਜਰ ਪੁਆਇੰਟ ਕੋਈ ਪਿੰਡ ਦੇ ਵਿੱਚ ਸਾਹਮਣੇ ਨਹੀਂ ਆਇਆ ਤੇ ਬਹੁਤ ਵਧੀਆ ਇਨਸਾਨ ਆ, ਸਮਾਜ ਸੇਵੀ ਨੂੰ ਸਮਰਪਿਤ ਆ ਸਾਰਾ ਪਰਿਵਾਰ। ਇਹ ਗੱਲ ਇੱਕ ਨੰਬਰ ਤੇ ਜਾਂਦੀ ਆ। ਇਹ ਡੈਡੀ ਵੀ ਆ, ਹੁਣ ਵੀ ਜੇ ਕੋਈ ਉਹ ਪੈਸੇ ਭੇਜਦਾ, ਉਹ ਕਿਸੇ ਡੈਡੀ ਦੇ ਖਾਤੇ 'ਚ ਨਹੀਂ ਭੇਜਦਾ, ਕਿਸੇ ਦੇ ਨਹੀਂ ਭੇਜਦਾ। ਜੇ ਕੋਈ ਦਾ ਮਕਾਨ ਬਣਾਉਣਾ ਤੇ ਉਹ ਦੁਕਾਨ ਤੇ ਸਿੱਧੇ ਪੈਸੇ ਭੇਜਣੇ ਆ ਮਟੀਰੀਅਲ ਦੇ। ਸਿੱਖੀ ਦੀ ਗੱਲ ਆਉਂਦੀ ਆ, ਉਹ ਇੱਕ ਦੋ ਆ ਅਹ, ਅਹ, ਚੱਲ ਰਹੇ ਆ ਟਰਸਟ ਉਹ ਜਾਂ ਪੀਪੀ ਵਗੈਰਾ, ਦੋ ਤਿੰਨ ਬੰਦਿਆਂ ਨਾਲ ਉਹਨਾਂ ਨਾਲ ਸਿੱਖੀ ਦੇ ਵਿੱਚ ਬਹਿਸ ਵੀ ਉਹਦੀ ਹੁੰਦੀ ਰਹੀ ਆ ਤੇ ਬੜੇ ਤਰੀਕੇ ਨਾਲ, ਬੜੇ ਢੰਗ ਨਾਲ, ਬੜਾ ਸੁਲਝਿਆ ਇਨਸਾਨ ਆ, ਬੜੀ ਵਧੀਆ ਡੀਲ ਕਰਦਾ। ਸਾਡੇ ਕੋਲ ਮਤਲਬ ਅਸੀਂ ਜਿੰਨਾ ਚਿਰ ਸਾਡੇ ਕੋਲ ਰਿਹਾ, ਉਹ- ਉਹਦਾ ਕੋਈ ਇੱਥੇ ਉਲਾਮਾ ਨਹੀਂ।
ਹਾਂਜੀ, ਪਿੰਡ ਵਾਲਿਆਂ ਦੇ ਕਹਿਣ ਮੁਤਾਬਕ ਕਿ ਜਿੱਦਾਂ ਪਰਿਵਾਰ ਵੀ ਚਾਚਾ ਬਘੇਲ ਸਿੰਘ ਦਾ ਜੋ ਪਰਿਵਾਰ ਆ ਉਹ ਸੱਚੀ ਗੱਲ ਕਰਦਾ ਤੇ ਸ਼ੁਰੂ ਤੋਂ ਹੀ ਸਿੱਖੀ ਸਿਧਾਂਤਾਂ ਦੇ ਨਾਲ ਜੁੜੇ ਆ, ਨਿਹੰਗਾਂ ਦਾ ਪਰਿਵਾਰ ਵੀ ਕਹਿ ਕੇ ਜਾਣਿਆ ਜਾਂਦਾ ਸੀ। ਤੇ ਨਾਲ ਹੀ ਗੱਲ ਇਹ ਆ ਕਿ ਜੋ ਫਿਰ ਗੱਲ ਸੱਚ ਕਰ ਸੱਚ ਹੀ ਮੂੰਹ ਤੇ ਗੱਲ ਕਰਦਾ ਵਾ, ਉਹਦਾ ਵਿਰੋਧ ਵੀ ਹੁੰਦਾ ਵਾ, ਤੇ ਇਹ ਤੁਸੀਂ ਆਪ ਸਾਰੇ ਜਾਣਦੇ ਹੀ ਹੋ। ਹਾਂਜੀ, ਹੁਣ ਆਪਣੇ ਨਾਲ ਆ ਜੀ ਪਿੰਡ ਬੋਲੇਵਾਲ ਤੋਂ ਸਰਦਾਰ ਗੁਰਦੇਵ ਸਿੰਘ ਲਾਡੀ, ਮੌਜੂਦਾ ਪੰਚਾਇਤ ਮੈਂਬਰ ਨੇ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਚਾਚਾ ਬਘੇਲਾ, ਇਹ ਸਾਡੇ, ਚਲੋ ਸਾਡਾ ਤੇ ਭਰਾ ਵਾ ਵੱਡਾ ਬਲਜੀਤ ਸਿੰਘ, ਬਹੁਤ ਵਧੀਆ ਆਪਣਾ ਕਾਰੋਬਾਰ ਇੱਥੇ ਵੀ ਚਲੋ ਕਰਦੇ ਰਹੇ ਆ। ਸਮਾਂ ਪੈਣ ਨਾਲ ਮਹਾਰਾਜ ਦੀ ਕਿਰਪਾ ਨਾਲ ਚਲੋ ਇੱਥੇ ਕੰਮ ਕੁਮ ਕੀਤਾ, ਵਧੀਆ ਆਪਣੀ ਮਿਹਨਤ ਕਰ ਰਹੇ ਆ। ਕੋਈ ਕਿਸੇ ਨੂੰ ਦੁੱਖ ਨਹੀਂ, ਕੋਈ ਤਕਲੀਫ ਨਹੀਂ, ਕੋਈ ਕੋਈ ਮੁਸ਼ਕਲ ਵਾਲੀ ਗੱਲ ਨਹੀਂ ਹੈਗੀ। ਪਰਿਵਾਰ ਵਧੀਆ ਵਾ, ਫਾਦਰ ਉਹਨਾਂ ਦੇ ਬਹੁਤ ਵਧੀਆ ਵਾ, ਗੁਰੂ ਘਰ ਦੀ ਸੇਵਾ ਕਰਦੇ ਆ, ਮਾਤਾ ਵੀ।
ਤੇ ਕੋਈ ਮਤਲਬ ਕਿਸੇ ਨੂੰ ਤੰਗ ਪਰੇਸ਼ਾਨ ਜਾਂ ਕਿਸੇ ਨੂੰ ਕੋਈ ਗਾਲ ਵੀ ਕੱਢੀ, ਮੈਂ ਤੇ ਉਹਦੇ ਕੋਲ ਕਦੀ ਸੁਣੀ ਨਹੀਂ ਆ ਤੇ ਕੋਈ ਕਿਸੇ ਨੂੰ ਕੋਈ ਗਾਲ ਵੀ ਕੱਢਦਾ ਹੋਵੇ। ਤੇ ਉਹਦਾ ਹਸਮੁਖ ਵਾ ਭਰਾ ਵਾ ਸਾਡਾ, ਹੱਸਦਾ ਖੇਡਦਾ ਰਹਿੰਦਾ ਵਾ। ਮਾਂ ਪਿਓ ਵੀ ਬਹੁਤ ਵਧੀਆ ਵਾ ਸਾਡੇ ਨਾਲ। ਸੋ ਉਹਨਾਂ ਨੂੰ ਕਾਫੀ ਅਹ, ਪਿਛਲੇ ਸਮੇਂ ਦੇ ਵਿੱਚ ਪਰੇਸ਼ਾਨੀਆਂ ਦੀ ਸਾਹਮਣਾ ਕਰਨਾ ਪਿਆ, ਜਿੱਦਾਂ ਬਾਹਰੋਂ ਅਹ, ਕੋਈ ਸ਼ੱਕ ਤੌਰ ਤੇ ਉਹਨਾਂ ਦੇ ਈਡੀ ਦੀ ਰੇਡ ਪੈ ਗਈ, ਹੋਰ ਇੱਦਾਂ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਤੇ ਉਹ ਸੇਵਾ ਭਾਵਨਾ ਵਾਲੇ ਬੰਦੇ ਆ। ਵੇਖੋ, ਸੁਖਮਨੀ ਸਾਹਿਬ ਸੁਸਾਇਟੀ ਦੇ ਵਿੱਚ ਕਾਫੀ ਉਹ ਅਹ, ਯੋਗਦਾਨ ਪਾਉਂਦੇ ਆ। ਉਹਨਾਂ ਦੇ ਫਾਦਰ ਜਿਹੜੇ ਆ, ਉਹ ਸਾਡੇ ਮੇਨ ਇੰਚਾਰਜ ਵਾ ਤੇ ਗਰੀਬ ਲੜਕੀਆਂ ਦੇ ਵਿਆਹ ਹੁੰਦੇ ਆ, ਚਾਲੀ ਦਿਨ ਸੁਖਮਨੀ ਸਾਹਿਬ ਦੇ ਜਾਪ ਚੱਲਦੇ ਆ ਤੇ ਇੱਦਾਂ ਇਹ ਹੁਣ ਅੱਖਾਂ ਦਾ ਕੈਂਪ ਲੱਗਦੇ ਆ। ਹੁਣ ਉਹ ਦਾਜ ਦੇ ਵਿੱਚ ਹਿੱਸਾ ਬਹੁਤ ਵਧੀਆ ਪਾਉਂਦੇ ਆ ਤੇ ਹਰ ਇੱਕ ਨਾਲ ਪਿਆਰ ਕਰਦਾ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਪਿੰਡ ਦੇ ਵਿੱਚ ਤੇ ਜਾਂ ਉਹ ਲਫੰਗਾ ਹੀ ਜਾਂ ਪੁੱਠਾ ਸਿੱਧਾ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਤੇ ਵਧੀਆ ਵਾ ਸਾਡਾ ਭਰਾ, ਜਿਉਂਦਾ ਵਸਦਾ ਰਵੇ। ਅਮਰੀਕਾ 'ਚ ਵਾ, ਯੂ ਐਸ ਏ। ਬਹੁਤ ਲੋਕਾਂ ਦੇ ਚਲੋ ਅਹ ਇਹਨਾਂ ਦੀ ਕੋਈ ਸੰਸਥਾ ਵਾ ਆਪਣੀ, ਉਹਦੇ ਵਿੱਚ ਹਿੱਸੇ ਪਾ ਕੇ ਤੇ ਮਤਲਬ ਘਰ ਵੀ ਬਣਾ ਕੇ ਦਿੰਦੇ ਆ ਗਰੀਬ ਲੜਕਿਆਂ ਨੂੰ। ਬਹੁਤ ਘਰਾਂ ਨੂੰ ਜਿਹੜੇ ਆ, ਜਿਨ੍ਹਾਂ ਦੇ ਕੋਈ ਅਹ, ਨਹੀਂ ਬਣਾ ਸਕਦਾ, ਉਹਨਾਂ ਨੂੰ ਘਰ ਵਧੀਆ ਬਣਾ ਕੇ ਦਿੰਦੇ ਆ। ਕਿਉਂ ਆਪਾਂ ਕਹੀਏ ਮਾੜਾ? ਮਹਾਰਾਜ ਕਿਰਪਾ ਕਰੇ, ਤਰੱਕੀ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਹੁਣ ਆਪਣੇ ਨਾਲ ਆ ਜੀ ਪਿੰਡ ਬੋਲੇਵਾਲ ਤੋਂ ਮੌਜੂਦਾ ਪੰਚਾਇਤ ਮੈਂਬਰ ਸਰਦਾਰ ਕੁਲਵਿੰਦਰ ਸਿੰਘ ਜੀ ਠੇਕੇਦਾਰ।
ਹਾਂਜੀ, ਵੀਰ ਜੀ ਹੁਣੀ ਆਏ ਆ ਚਾਚਾ ਬਘੇਲ ਸਿੰਘ ਦੇ ਬਾਰੇ ਪੁੱਛਣ ਵਾਸਤੇ। ਤੇ ਵੈਸੇ ਉਹ ਅਹ, ਨਾਂ ਜਾਣਿਆ ਜਾਂਦੇ ਨੇ ਚਾਚਾ ਬਘੇਲ ਸਿੰਘ ਦੇ ਨਾਂ ਤੋਂ। ਸਾਡੇ ਤੇ ਉਹ ਅਹ, ਬਹੁਤ ਨਿੱਕੀ ਭਰਾਵਾ ਦੇ ਭਰਾ ਨੇ, ਸਾਡੇ ਗੁਆਂਢੀ ਰਹਿੰਦੇ ਨੇ ਇੱਥੇ ਮਤਲਬ, ਤੇ ਇੱਥੋਂ ਹੀ ਉਹ ਪਲੇ ਪੋਸ਼ੇ ਤੇ ਇੱਥੇ ਗਏ, ਆਪਾਂ ਇਕੱਠੇ ਖੇਡਦੇ ਰਹੇ ਆ। ਸਾਡੇ ਹੀ ਇੱਥੇ ਆਪਾਂ ਜਿੰਨਾ ਚਿਰ ਉਹ ਇੱਥੇ ਰਹੇ ਆ, ਚਾਹੇ ਉਹ ਅਹ, ਕਬਾੜ ਦੀਆਂ ਦੁਕਾਨਾਂ 'ਤੇ ਕੰਮ ਕੀਤਾ, ਚਾਹੇ ਉਹਨਾਂ ਘੁਮਾਣ ਵਰਕਸ਼ਾਪ ਦਾ ਕੰਮ ਕੀਤਾ, ਤੇ ਉਹਨਾਂ ਦੀ ਵਰਕਸ਼ਾਪ ਵੀ ਸੀ ਰਹੀ ਸੀ, ਮਤਲਬ ਗੱਡੀਆਂ ਦੇ ਰਿਪੇਅਰ ਕਰਦੇ ਸੀਗੇ ਪੁਰਾਣੀਆਂ ਜਿਹੜੀਆਂ ਖਰਾਬ ਹੋਈਆਂ, ਉਹ ਰਿਪੇਅਰ ਕਰਨ ਦੇ ਨਾਤੇ ਉਹਨਾਂ ਨੂੰ ਮਤਲਬ ਉੱਥੇ ਘੁਮਾਣ ਤੋਂ ਵੀ ਕਾਫੀ ਦੁਨੀਆ ਜਾਣਦੀ ਸੀ। ਤੇ ਸਾਡੇ ਤੇ ਇੱਥੋਂ ਪਰਿਵਾਰ ਦੇ ਮੈਂਬਰ ਸੀ, ਸਾਡੇ ਬਿਲਕੁਲ ਗੁਆਂਢ ਘਰ ਹੈ ਤੇ ਇੱਥੇ ਤੇ ਉਹਨਾਂ ਨੇ
ਜਿੱਦਾਂ ਕਈ ਲੋਕ ਆਪਣੇ ਵਿਰੋਧ ਕਰਦੇ ਆ ਉਹਨਾਂ ਦਾ, ਤੇ ਉੱਦਾਂ ਪਿੰਡ ਦੇ ਵਿੱਚ ਉਹਨਾਂ ਦਾ ਕੀ ਆਪਣੇ ਕਰੈਕਟਰ ਪੱਖੋਂ ਲਾ ਲਓ ਜਾਂ ਜਿੱਦਾਂ ਵੀ ਆ, ਕਿੱਦਾਂ ਦੇ ਇਨਸਾਨ ਸੀ ਤੁਸੀਂ ਰਹੇ ਹੋਏ ਆ?
ਨਹੀਂ, ਪਿੰਡ ਤੋਂ ਤੇ ਉਹਨਾਂ ਦਾ ਜਿਹੜਾ ਜਿੰਨਾ ਚਿਰ ਪਿੰਡ ਰਹੇ ਉਹਨਾਂ ਦੇ ਉੱਤੇ ਕਰੈਕਟਰ ਪੱਖੋਂ ਬਹੁਤ ਵਧੀਆ ਰਹੇ ਆ। ਤੇ ਆਪਾਂ ਬਾਹਰ ਦੇ ਬਾਰੇ ਤੇ ਕਿਸੇ ਨੂੰ ਆਪਾਂ ਨਹੀਂ ਕੁਝ ਜਾਣ ਸਕਦੇ ਵੀ ਉੱਥੇ ਕੀ ਅਗਲਾ ਕਰਦਾ, ਕੀ ਨਹੀਂ ਕਰਦਾ। ਉਹ ਟਰੱਕ ਚਲਾਉਂਦਾ ਹੈ, ਉਹਨਾਂ ਦੀਆਂ ਵੀਡੀਓ ਵੀਡੀਓ ਵੀ ਵੇਖੀ ਦੀਆਂ, ਤੇ ਉਹ ਕੀ ਕਾਰੋਬਾਰ ਕਰਦੇ ਬਾਹਰ ਦੇ, ਗੱਡੀ ਚਲਾਉਣ ਦਾ ਕੰਮ ਕਰਦੇ ਬਾਹਰ ਦੇ, ਕਿਸੇ ਨਾਲ ਕਿੱਦਾਂ ਦਾ ਉੱਥੇ ਵਿਵਹਾਰ ਹੈ ਉਹਦੇ ਕੋਲ ਤੇ ਆਪਾਂ ਨਹੀਂ ਜਾਂਦੇ। ਪਰ ਇੱਥੇ ਜਿਹੜੇ ਰਹੇ ਆ, ਇੱਥੇ ਦਾ ਬਹੁਤ ਵਧੀਆ ਵਰਤਾਰਾ ਰਿਹਾ ਉਹਨਾਂ ਦਾ, ਪਰਿਵਾਰਾਂ ਦੇ ਨਾਲ ਵੀ, ਸਾਡੇ ਨਾਲ ਵੀ ਮਤਲਬ।
ਠੀਕ ਹੈ ਜੀ, ਧੰਨਵਾਦ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਵੀਰ ਜੀ, ਆਪਣੇ ਚਾਚਾ ਬਘੇਲ ਸਿੰਘ ਜੋ ਚਾਚਾ ਬਲਜੀਤ ਸਿੰਘ ਜੋ ਆਪਣੇ ਚਾਚਾ ਬਘੇਲ ਸਿੰਘ ਤੋਂ ਵੀ ਮਸ਼ਹੂਰ ਆ, ਤੇ।
ਉਹਨਾਂ ਬਾਰੇ ਤੁਹਾਡੇ ਕੀ ਵਿਚਾਰ ਆ? ਪਿੰਡ ਦੇ ਵਿੱਚ ਕਿੱਦਾਂ ਦੇ ਬੰਦੇ ਸੀ ਉਹ ਜਦੋਂ ਰਹਿੰਦੇ ਇੱਥੇ, ਕੀ ਹਿਸਾਬ ਕਿਤਾਬ?
ਇੱਥੇ ਕੋਈ ਉਹਨਾਂ ਦਾ ਕੋਈ ਲੈਣਾ ਦੇਣਾ ਨਹੀਂ ਇੱਥੇ, ਕੋਈ ਗੱਲਬਾਤ ਨਹੀਂ ਗੀ।
ਅੱਛਾ ਜੀ। ਅੱਛਾ ਜੀ।
ਉਹ ਬਿਲਕੁਲ ਸਾਫ਼ ਆ ਪਿੰਡੋਂ।
ਅੱਛਾ ਜੀ, ਤੁਸੀਂ ਮਿਲਦੇ ਰਹੇ ਪਹਿਲਾਂ ਜਦੋਂ ਆਪਣੇ?
ਹਾਂਜੀ। ਬਹੁਤ ਚਿਰ ਤੋਂ ਮਿਲਦੇ ਰਹੇ ਅਸੀਂ ਉਹਨਾਂ ਨੂੰ।
ਅੱਛਾ ਜੀ।
ਉਹਨਾਂ ਦਾ ਕੋਈ ਗੱਲਬਾਤ ਨਹੀਂ ਇੱਥੇ।
ਵਧੀਆ ਬੰਦੇ ਸੀ?
ਵਧੀਆ ਬੰਦੇ ਆ, ਪਿਓ ਵੀ ਉਹਨਾਂ ਰੋਡ ਦੇ ਨੌਕਰੀ ਕਰਦਾ ਸੀ।
ਅੱਛਾ ਜੀ।
ਸਭ ਪਰਿਵਾਰ ਉਹਨਾਂ ਦਾ ਬਹੁਤ ਵਧੀਆ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ। ਹਾਂਜੀ, ਬੋਲੇਵਾਲ ਤੋਂ ਹੀ ਆਪਣੇ ਨਾਲ ਆ ਜੀ ਸਰਦਾਰ ਹਰਜਿੰਦਰ ਸਿੰਘ ਜੀ ਮਿਸਤਰੀ ਸਾਹਿਬ, ਇਹਨਾਂ ਨੂੰ ਵੀ ਪੁੱਛਦੇ ਆ ਵੀ ਮਿਸਤਰੀ ਸਾਹਿਬ, ਚਾਚਾ ਬਲਜੀਤ ਬਲਜੀਤ ਸਿੰਘ ਉਰਫ ਚਾਚਾ ਬਘੇਲ ਸਿੰਘ ਉਹ ਕਿੱਦਾਂ ਦੇ ਇਨਸਾਨ ਸੀ? ਤੁਸੀਂ ਉਹਨਾਂ ਦੇ ਪਿੰਡ ਦੇ ਆ ਤੇ ਕੀ ਵਰਤਾਰਾ ਸੀ ਉਹਨਾਂ ਦਾ ਪਿੰਡ ਦੇ ਵਿੱਚ, ਉਹਦੇ ਬਾਰੇ ਚਾਨਣਾ ਪਾਓ ਥੋੜਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਬਲਜੀਤ ਸਿੰਘ ਬਹੁਤ ਵਧੀਆ ਰਿਹਾ ਵਾ ਇੱਥੇ ਬੋਲੇਵਾਲ ਪਿੰਡ, ਬਹੁਤ ਵਧੀਆ ਇਨਸਾਨ ਸੀਗਾ। ਹਾਂਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ।
ਤੁਸੀਂ ਉਹਨਾਂ ਬਾਰੇ ਕੋਈ ਗੱਲਬਾਤ ਸੁਣੀ ਹੋਵੇ ਜਾਂ ਇਦਾਂ ਦੀ ਵੀ ਉਹ ਕੋਈ ਗਲਤ ਕੰਮ ਕਰਦੇ ਸੀ ਜਾਂ ਇਦਾਂ ਇਦਾਂ ਦੀ ਕੋਈ ਗੱਲਬਾਤ ਹੈਗੀ?
ਨਹੀਂ, ਪਿੰਡ ਦੇ ਵਿੱਚ ਤੇ ਬਹੁਤ ਵਧੀਆ ਰਹੇ ਜਿੰਨਾ ਚਿਰ ਵੀ ਰਹੇ ਆ ਬਚਪਨ ਤੋਂ ਹੀ।
ਠੀਕ ਹੈ ਜੀ।
ਹਾਂਜੀ।
ਇਹ ਨਾ ਆਪਣੇ ਭਾਜੀ ਹੁਣੀ ਮਿਲੇ ਆ, ਸਾਰੇ ਪਿੰਡ ਦੇ ਮੋਹਤਬਾਰੀ ਆ ਤੇ ਗਰਾਈ ਕਰਨ ਲੱਗੇ ਸੀ ਤੇ ਮੈਨੂੰ ਰਾਹ ਦੇ ਵਿੱਚ ਮਿਲ ਪਏ ਆ। ਆਪਾਂ ਹੁਣ ਇਹਨਾਂ ਨੂੰ ਪੁੱਛਦੇ ਆ ਸਾਰਿਆਂ, ਚਾਚਾ ਬਘੇਲ ਸਿੰਘ ਜੋ ਅਮਰੀਕਾ 'ਚ ਰਹਿ ਰਹੇ, ਕਿੱਦਾਂ ਦੇ ਇਨਸਾਨ?
ਨਾਮ ਹੈ ਰਿਸ਼ਪਾਲ ਸਿੰਘ ਤੇ ਪਿੰਡ ਬੋਲੇਵਾਲ, ਜ਼ਿਲ੍ਹਾ ਗੁਰਦਾਸਪੁਰ। ਤੇ ਵਧੀਆ ਬੰਦੇ ਆ, ਬਹੁਤ ਵਧੀਆ ਬੰਦਾ, ਗਰੀਬਾਂ ਦੀ ਸੇਵਾ ਸੁਵਾ ਕਰਦਾ ਫੁੱਲ।
ਠੀਕ ਹੈ।
ਹਾਂ, ਗੁਰੂ ਘਰ ਵੀ ਵਾਧੂ ਪੈਸੇ ਪੂਸੇ ਦਿੰਦਾ।
ਜਿੱਦਾਂ ਲੋਕ ਕਈ ਵਿਰੋਧ ਕਰਦੇ ਉਹਦਾ ਵੀ ਇਦਾਂ ਵਾ ਉਦਾਂ, ਕੋਈ ਇਦਾਂ ਦੀ ਗੱਲਬਾਤ ਪਿੰਡ 'ਚ ਕਰੈਕਟਰ ਪੱਖੋਂ?
ਨਹੀਂ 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 ਨਹੀਂ, ਕੋਈ ਕੋਈ ਇਹੋ ਜਿਹਾ ਨਹੀਂ, ਵਧੀਆ ਬੰਦਾ।
ਅੱਛਾ ਜੀ। ਠੀਕ ਹੈ। ਤੁਸੀਂ ਵੀ ਆਪਣੇ ਦੱਸੋ, ਪਿੰਡ ਦੇ ਵਸਨੀਕ ਜੇ ਇਸੇ ਪਿੰਡ ਦੇ?
ਹਾਂਜੀ ਹਾਂਜੀ, ਪਿੰਡ ਦੇ, ਮੈਂ ਬਲਦੇਵ ਸਿੰਘ ਪਿੰਡ ਦਾ ਹੀ ਆ।
ਅੱਛਾ ਜੀ।
ਤੇ ਚਾਚਾ ਬਘੇਲ ਸਿੰਘ ਆਪਣੇ ਪਿੰਡ ਦਾ ਹੀ ਆ ਖਾਸ, ਤੇ ਸੇਵਾ 'ਚ ਬਹੁਤ ਯੋਗਦਾਨ ਪਾਉਂਦਾ ਪਿੰਡ ਦੇ, ਬਹੁਤ ਅੱਛਾ ਸਥਾਨ ਆ, ਬਸ ਇਹੀ ਹੈ।
ਠੀਕ ਹੈ ਜੀ। ਠੀਕ ਹੈ ਜੀ। ਅੱਛਾ ਜੀ। ਹੁਣ ਇੱਥੇ ਵੀ ਪਿੰਡ ਦੇ ਮੋਹਤਬਾਰਾਂ ਨੂੰ ਮਿਲੇ ਆ ਤੇ ਜੋ ਕਿ ਗਰਾਈ ਕਰਨ ਲੱਗੇ ਸੀ, ਬਾਬਾ ਜੋਗੀ ਪੀਰ ਜੀ ਦੀ ਕਰਨ ਲੱਗੇ ਜੀ ਮੇਲੇ ਦੀ, ਤੇ ਆਪਾਂ ਨੂੰ ਇੱਥੇ ਭਾਈ ਹੁਣੀ ਮਿਲੇ ਸੀ ਸਾਰੇ ਤੇ ਇਹਨਾਂ ਵੱਲੋਂ ਵੀ ਜੋ ਵਿਚਾਰ ਦੱਸੇ ਆ ਤੁਸੀਂ ਸੁਣ ਲਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।